ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ Congress ਪਾਰਟੀ ਦੇ ਸਰਦਾਰ Partap singh Bajwa ਇੱਕ ਵਾਰ ਫਿਰ ਬਿਆਨਬਾਜ਼ੀ ਕਰ ਰਹੇ ਨੇ ਮੌਜੂਦਾ ਸਰਕਾਰ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ Mann ਤੇ। ਉਹਨਾਂ ਨੇ ਕਿਹਾ, ਇੱਕ ਪਾਸੇ ਤਾਂ ਇਹ ਸੈਂਟਰ ਸਰਕਾਰ ਦੇ ਕੋਲੋਂ ਕਰੋੜਾਂ ਰੁਪਏ ਕਰਜ਼ੇ ਦੀ ਮੰਗ ਕਰ ਰਹੇ ਨੇ, because ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਪੂਰੀ ਤਰ੍ਹਾਂ ਖਾਲੀ ਹੋ ਚੁੱਕਿਆ ਹੈ, ਯਾਨੀ ਕਿ ਮੁਲਾਜ਼ਮਾਂ ਨੂੰ ਸੈਲਰੀ ਤਨਖਾਹ ਦੇਣ ਵਾਸਤੇ ਖਜ਼ਾਨੇ ਦੇ ਵਿੱਚ ਇੱਕ ਰੁਪਈਆ ਨਹੀਂ ਹੈ। ਇਸ ਗੱਲ ਦਾ ਵੱਡਾ ਖੁਲਾਸਾ ਕੀਤਾ ਹੈ ਵਿਰੋਧੀ ਧਿਰ ਦੇ ਅਤੇ ਸੀਨੀਅਰ ਆਗੂ Partap singh Bajwa ਨੇ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਵਾਰ-ਵਾਰ ਇਹ ਗੁਹਾਰ ਲਗਾਉਂਦੇ ਨੇ, ਆਪਣੇ ਘੁੱਟਣੇ ਟੇਕਦੇ ਨੇ ਸੈਂਟਰ ਸਰਕਾਰ ਦੇ ਅੱਗੇ ਕਿ ਸਾਨੂੰ ਕਰਜ਼ਾ ਦਿਓ, ਅਸੀਂ ਤਨਖਾਹਾਂ ਦੇਣੀਆਂ ਨੇ ਜਾਂ ਪੰਜਾਬ ਦਾ ਸਿਸਟਮ ਚਲਾਉਣਾ ਹੈ। ਦੂਸਰੇ ਪਾਸੇ ਆਰਟੀਆਈ ਨੂੰ ਲੈ ਕੇ ਕਿੱਡਾ ਵੱਡਾ ਖੁਲਾਸਾ ਹੋਇਆ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਲਕਾ ਬਠਿੰਡਾ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ, ਚਾਰ ਕਰੋੜ ਸੋਲਾਂ ਲੱਖ ਰੁਪਏ ਖਰਚ ਕੀਤਾ ਗਿਆ ਇੱਕੋ ਹੀ ਰੈਲੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੁਆਰਾ। ਦੂਜੇ ਪਾਸੇ ਇਹ ਕਹਿੰਦੇ ਹੈ ਕਿ ਅਸੀਂ ਪੰਜਾਬ ਨੂੰ ਕਰਜ਼ੇ ਤੋਂ ਮੁਕਤ ਕਰਨਾ ਹੈ ਅਤੇ ਜਿਹੜਾ ਰੈਲੀਆਂ ਤੇ ਕਰੋੜਾਂ ਰੁਪਏ ਖਰਚ ਕਰ ਰਹੀ ਹੈ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ, ਕਿਉਂਕਿ ਕੱਲ ਆਮ ਆਦਮੀ ਪਾਰਟੀ ਵੱਲੋਂ ਨਹੀਂ ਇੱਕ ਇੱਕ ਪਰਸਨ ਨੇ ਖੁਲਾਸਾ ਕੀਤਾ ਸੀ ਜਦੋਂ ਉਸਨੇ ਆਰਟੀਆਈ ਪਾਈ ਅਤੇ ਆਰਟੀਆਈ ਦੇ ਵਿੱਚ ਵੱਡੇ ਖੁਲਾਸੇ ਹੋਏ ਕਿ ਚਾਰ ਕਰੋੜ ਸੋਲਾਂ ਲੱਖ ਰੁਪਏ ਇੱਕੇ ਹੀ ਰੈਲੀ ਉੱਤੇ ਖਰਚ ਦਿੱਤਾ ਗਿਆ ਆਮ ਆਦਮੀ ਪਾਰਟੀ ਦੀ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ Mann ਦੇ ਦੁਆਰਾ। ਸੋਲਾਂ ਤੋਂ ਸੋਲਾਂ ਲੱਖ ਦੀ ਰੋਟੀ ਇੱਕ ਹੋਈ, ਪੱਚੀ ਲੱਖ ਦਾ ਸ਼ਾਹੀ ਪਕਵਾਨ ਇੱਕ ਹੋਇਆ, ਦਸ ਤੋਂ ਵੀਹ ਲੱਖ ਦੇ ਸਪੈਸ਼ਲ ਬਾਥਰੂਮ ਵੀ ਬਣਾਏ ਗਏ। ਉਹਨਾਂ ਨੇ ਕਿਹਾ ਕਿ ਆਪਣੇ ਆਪ ਨੂੰ ਗਰੀਬ ਦੱਸਣ ਵਾਲੀ ਪਾਰਟੀ ਹੁਣ ਵੀ ਆਈ ਆਈ ਪੀ ਦਾ ਕਲਚਰ ਜਿਹੜੀ ਹੈ ਅਡਾਪਟ ਕਰਦੀ ਜਾ ਰਹੀ ਹੈ। ਇਹ ਇਲਜ਼ਾਮ ਲਗਾਏ ਨੇ ਵਿਰੋਧੀ ਧਿਰ ਦੇ ਨੇਤਾ ਸਰਦਾਰ Partap singh Bajwa ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਖਰਚਾ ਹਿਸਾਬ ਦਾ ਕਰੋ, ਪੈਸੇ ਦੇ ਵਿੱਚੋਂ ਪੈਸਾ ਬਚਾਓ ਤਾਂ ਕਿ ਪੰਜਾਬ ਦਾ ਖਜ਼ਾਨਾ ਭਰਿਆ ਜਾਵੇ ਅਤੇ ਮੁਲਾਜ਼ਮਾਂ ਨੂੰ ਬਣਦੀਆਂ ਤਨਖਾਹਾਂ ਦਿੱਤੀਆਂ ਜਾਣ। ਲੇਕਿਨ ਜੇ ਰੈਲੀਆਂ ਕਰੋਗੇ, ਹੁਣ ਇਸ ਤੋਂ ਬਾਅਦ ਜਿਮਨੀ ਚੋਣਾਂ ਹੋਣ ਵਾਲੀਆਂ ਨੇ, ਜੇ ਜਿਮਨੀ ਚੋਣਾਂ ਦੇ ਵਿੱਚ ਇਸ ਤਰ੍ਹਾਂ ਕਰੋਗੇ ਤਾਂ ਪੰਜਾਬ ਪੂਰੀ ਤਰ੍ਹਾਂ ਕਰਜ਼ੇ ਦੇ ਵਿੱਚ ਡੁੱਬ ਜਾਵੇਗਾ। ਹਾਲਾਂਕਿ ਉਸ ਰੈਲੀ ਦਾ ਫਾਇਦਾ ਵੀ ਨਹੀਂ ਹੋਇਆ, ਕਿਉਂਕਿ ਉੱਥੋਂ ਦੇ ਖੁੱਡੀਆਂ ਸਾਹਿਬ ਜੀ, ਗੁਰਮੀਤ ਸਿੰਘ ਖੁੱਡੀਆਂ, ਉੱਥੋਂ ਬੁਰੀ ਤਰ੍ਹਾਂ ਹਾਰੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦੇ ਕੋਲੋਂ। ਲੇਕਿਨ ਇੰਨਾ ਖਰਚਾ ਕਰਨ ਦੀ ਕੀ ਲੋੜ ਸੀ ਕਿ ਬਾਅਦ ਵਿੱਚ ਤੁਹਾਨੂੰ ਆਪਣੇ ਘੁੱਟਣੇ, ਆਪਣੇ ਗੋਡੇ ਟੇਕਣੇ ਪੈਣ ਸੈਂਟਰ ਸਰਕਾਰ ਦੇ ਅੱਗੇ ਕਿ ਸਾਨੂੰ ਕਰਜ਼ਾ ਦਿਓ, ਕਰਜ਼ਾ ਦਿਓ। ਇਹ ਗੱਲ ਦਾ ਵੱਡਾ ਇਲਜ਼ਾਮ ਲਗਾਇਆ ਹੈ ਸਰਦਾਰ Partap singh Bajwa ਨੇ। ਧੰਨਵਾਦ।